ਸਤਿ ਸ਼੍ਰੀ ਅਕਾਲ, ਮੈਂ Jasvinder Singh Bitta. Chief election commission ਦੀ ਨਿਯੁਕਤੀ ਹੋਈ, ਸਰਦਾਰ ਸੁਖਬੀਰ ਸਿੰਘ ਸੰਧੂ ਔਰ ਉਸ ਤੋਂ ਇਲਾਵਾ ਗਣੇਸ਼ ਕੁਮਾਰ, ਉਹਨਾਂ ਦੀ ਨਿਯੁਕਤੀ ਹੋਈ। ਇਤਰਾਜ਼ ਉੱਠੇ, ਸੁਪਰੀਮ ਕੋਰਟ ਦੇ ਵਿੱਚ ਫੈਸਲਾ ਗਿਆ ਤੇ ਅੱਜ ਮਾਣਯੋਗ ਸੁਪਰੀਮ ਕੋਰਟ ਨੇ ਆਖਿਆ ਕਿ ਚੋਣ ਕਮਿਸ਼ਨ ਦੀ ਨਿਯੁਕਤੀ ਦੇ ਵਿੱਚ ਜੱਜ ਜ਼ਰੂਰੀ ਨਹੀਂ ਤੇ ਸੁਪਰੀਮ ਕੋਰਟ ਨੇ ਆਖਿਆ ਕਿ ਜ਼ਰੂਰੀ ਨਹੀਂ ਕਿ ਚੋਣ ਕਮਿਸ਼ਨ ਤਦ ਹੀ ਆਜ਼ਾਦ ਕੰਮ ਕਰੇ ਜਦੋਂ ਪੈਨਲ ਦੇ ਵਿੱਚ ਜੱਜ ਸਹਿਬਾਨ ਹੋਣ। ਚੀਫ ਇਲੈਕਸ਼ਨ ਕਮਿਸ਼ਨ ਰਾਜੀਵ ਕੁਮਾਰ ਦੇ ਨਾਲ ਨਵੇਂ ਚੁਣੇ ਜਿਹੜੇ ਚੋਣ ਕਮਿਸ਼ਨਰ ਨੇ ਗਿਆਨੇਸ਼ ਕੁਮਾਰ ਔਰ ਸੁਖਬੀਰ ਸਿੰਘ ਸੰਧੂ, ਜਿਨ੍ਹਾਂ ਨੂੰ ਆਈਏਐਸ ਅਫਸਰ ਜਿਹੜੇ ਰਿਟਾਇਰ ਹੋ ਰਹੇ ਸਨ ਔਰ 14 ਮਾਰਚ ਨੂੰ ਇਹਨਾਂ ਦੀ ਨਿਯੁਕਤੀ ਕੀਤੀ ਗਈ ਸੀ ਮੁੱਖ ਚੋਣ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ। ਔਰ ਜਿਹੜੇ ਦੋ ਚੋਣ ਕਮਿਸ਼ਨਰ, ਇਹਨਾਂ ਦੀ ਨਿਯੁਕਤੀ ਵਾਲੇ ਨਵੇਂ ਕਾਨੂੰਨ ਨੂੰ ਲੈ ਕੇ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕੀਤਾ ਹੈ। ਕੇਂਦਰ ਸਰਕਾਰ ਨੇ ਆਖਿਆ ਕਿ ਇਹ ਦਲੀਲ ਜਿਹੜੀ ਹੈ ਗਲਤ ਹੈ ਕਿ ਚੋਣ ਕਮਿਸ਼ਨ ਦੀ ਸੁਤੰਤਰਤਾ ਤਦ ਹੀ ਹੋ ਸਕਦੀ ਹੈ, ਆਜ਼ਾਦੀ ਤਦ ਹੀ ਹੋ ਸਕਦੀ ਹੈ ਜਦੋਂ ਸਿਲੈਕਸ਼ਨ ਪੈਨਲ ਦੇ ਵਿੱਚ ਕੋਈ ਜੱਜ ਸਹਿਬਾਨ ਸ਼ਾਮਲ ਹੋਣ। ਇਲੈਕਸ਼ਨ ਕਮਿਸ਼ਨ ਇੱਕ ਆਜ਼ਾਦ ਸੰਸਥਾ ਹੈ ਔਰ ਇਸ ਪਟੀਸ਼ਨ ਦਾ ਮਕਸਦ ਸਿਰਫ ਰਾਜਨੀਤਿਕ ਵਿਵਾਦ ਖੜ੍ਹੇ ਕਰਨ ਦਾ ਹੈ, ਇਸ ਤਰ੍ਹਾਂ ਦੀ ਗੱਲ ਕੇਂਦਰ ਸਰਕਾਰ ਨੇ ਕਹੀ। ਮਾਣਯੋਗ ਸੁਪਰੀਮ ਕੋਰਟ ਨਵੇਂ ਕਾਨੂੰਨ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦੇ ਉੱਤੇ ਜਦੋਂ ਸੁਣਵਾਈ ਕਰ ਰਿਹਾ ਸੀ ਤੇ ਇਹ ਪਟੀਸ਼ਨ ਕਾਂਗਰਸ ਦੀ ਵਰਕਰ ਜੈ ਠਾਕਰ ਵੱਲੋਂ ਦਾਖਲ ਕੀਤੀ ਗਈ। 12 ਜਨਵਰੀ ਨੂੰ ਸੁਣਵਾਈ ਕਰਦਿਆਂ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਮਾਣਯੋਗ ਸੁਪਰੀਮ ਕੋਰਟ ਨੇ ਜਵਾਬ ਮੰਗਿਆ ਸੀ। 2 ਮਾਰਚ 2023 ਨੂੰ ਮੁੱਖ ਚੋਣ ਕਮਿਸ਼ਨਰ ਤੇ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਸੰਬੰਧੀ ਮਾਣਯੋਗ ਸੁਪਰੀਮ ਕੋਰਟ ਨੇ ਇੱਕ ਇਤਿਹਾਸਕ ਫੈਸਲਾ ਸੁਣਾਇਆ। ਅਦਾਲਤ ਨੇ ਹੁਕਮ ਦਿੱਤਾ ਕਿ ਚੋਣ ਕਮਿਸ਼ਨਰ ਦੀ ਨਿਯੁਕਤੀ ਇੱਕ ਪੈਨਲ ਕਰੇਗਾ, ਜਿਹਦੇ ਵਿੱਚ ਪ੍ਰਧਾਨ ਮੰਤਰੀ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਚੀਫ ਜਸਟਿਸ ਆਫ ਇੰਡੀਆ ਸ਼ਾਮਲ ਹੋਣਗੇ। ਇਸ ਤੋਂ ਪਹਿਲਾਂ ਸਿਰਫ ਕੇਂਦਰ ਸਰਕਾਰ ਇਹਦੀ ਚੋਣ ਕਰਦੀ ਸੀ। ਪੰਜ ਮੈਂਬਰੀ ਬੈਂਚ ਹੈ ਮਾਣਯੋਗ ਸੁਪਰੀਮ ਕੋਰਟ ਦਾ। ਉਹਨਾਂ ਨੇ ਆਖਿਆ ਕਿ ਇਹ ਕਮੇਟੀ ਨਾਵਾਂ ਦੀ ਸਿਫਾਰਿਸ਼ ਰਾਸ਼ਟਰਪਤੀ ਨੂੰ ਕਰੇਗੀ ਔਰ ਇਸ ਤੋਂ ਬਾਅਦ ਰਾਸ਼ਟਰਪਤੀ ਮੋਹਰ ਲਾਉਣਗੇ। ਤੇ ਸੁਪਰੀਮ ਕੋਰਟ ਨੇ ਆਪਣੇ ਹੁਕਮਾਂ ਦੇ ਵਿੱਚ ਸਪਸ਼ਟ ਕਹਿ ਦਿੱਤਾ ਸੀ ਕਿ ਇਹ ਪ੍ਰੋਸੈਸ ਤਦ ਤੱਕ ਲਾਗੂ ਰਹੇਗਾ ਜਦੋਂ ਤੱਕ ਸੰਸਦ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਨੂੰ ਲੈ ਕੇ ਕੋਈ ਕਾਨੂੰਨ ਜਿਹੜਾ ਹੈ ਉਹ ਨਹੀਂ ਬਣਾ ਲੈਂਦੀ। ਔਰ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਕੇਂਦਰ ਸਰਕਾਰ ਪਿਛਲੇ ਸਾਲ ਜਦੋਂ ਮੌਨਸੂਨ ਸੈਸ਼ਨ ਚੱਲ ਰਿਹਾ ਸੀਗਾ, ਮੁੱਖ ਚੋਣ ਕਮਿਸ਼ਨਰ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਨੇ ਔਰ ਤੇ ਹੋਰ ਜਿਹੜੇ ਚੋਣ ਕਮਿਸ਼ਨਰ ਨੇ, ਇਲੈਕਸ਼ਨ ਕਮਿਸ਼ਨਰ ਬਿੱਲ 2023 ਉਹਨਾਂ ਸੰਬੰਧੀ ਲੈ ਕੇ ਆਈ ਔਰ ਇਸੇ ਬਿੱਲ ਦੇ ਤਹਿਤ ਚੋਣ ਕਮਿਸ਼ਨਰ ਦੀ ਨਿਯੁਕਤੀ ਤਿੰਨ ਮੈਂਬਰਾਂ ਦਾ ਪੈਨਲ ਕਰਨ ਦੀ ਗੱਲ ਕਹੀ ਗਈ, ਜਿਹਦੇ 'ਚ ਮਾਣਯੋਗ ਪ੍ਰਧਾਨ ਮੰਤਰੀ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਇੱਕ ਕੈਬਨਿਟ ਮੰਤਰੀ।
ਬਿੱਲ ਦੇ ਵਿੱਚੋਂ ਚੀਫ ਜਸਟਿਸ ਆਫ ਇੰਡੀਆ ਨੂੰ ਬਾਹਰ ਕਰ ਦਿੱਤਾ ਗਿਆ। ਦਸੰਬਰ ਦੇ ਵਿੱਚ ਆਪਣਾ ਸਰਦ ਰੁੱਤ ਦਾ ਸੈਸ਼ਨ ਆਇਆ ਪਾਰਲੀਮੈਂਟ ਦੇ ਵਿੱਚ, ਦੋਨਾਂ ਸਦਨਾਂ ਦੇ ਵਿੱਚ ਇਹ ਬਿੱਲ ਜਿਹੜਾ ਪਾਸ ਕਰ ਦਿੱਤਾ ਗਿਆ। ਹੁਣ ਵਿਰੋਧੀ ਧਿਰ ਦਾ ਇਹ ਕਹਿਣਾ ਸੀਗਾ ਕਿ ਸਰਕਾਰ ਜਿਹੜੀ ਸੁਪਰੀਮ ਕੋਰਟ ਦੇ ਸੰਵਿਧਾਨਕ ਅਦਾਲਤ ਦੇ ਹੁਕਮਾਂ ਦੇ ਖਿਲਾਫ ਬਿੱਲ ਲੈ ਕੇ ਇਹਨੂੰ ਕਮਜ਼ੋਰ ਕਰ ਰਹੀ ਹੈ। ਔਰ ਇਸ ਤੋਂ ਪਹਿਲਾਂ ਮਾਣਯੋਗ ਸੁਪਰੀਮ ਕੋਰਟ ਨੇ ਮਾਰਚ 2023 ਦੇ ਵਿੱਚ ਇੱਕ ਹੁਕਮ ਦੇ ਵਿੱਚ ਕਿਹਾ ਸੀ ਕਿ ਚੀਫ ਇਲੈਕਸ਼ਨ ਕਮਿਸ਼ਨ ਦੀ ਨਿਯੁਕਤੀ ਮਾਣਯੋਗ ਪ੍ਰਧਾਨ ਮੰਤਰੀ, ਮਾਣਯੋਗ ਚੀਫ ਜਸਟਿਸ ਆਫ ਇੰਡੀਆ ਔਰ ਵਿਰੋਧੀ ਧਿਰ ਦੇ ਨੇਤਾ ਦੀ ਸਲਾਹ ਦੇ ਉੱਤੇ ਮਾਣਯੋਗ ਰਾਸ਼ਟਰਪਤੀ ਕਰਨ। ਹੁਣ ਜਿਹੜੀ ਕਾਂਗਰਸ ਦੀ ਆਗੂ ਹੈ ਜੈ ਠਾਕਰ, ਉਹਨੇ ਦਾਇਰ ਪਟੀਸ਼ਨ ਦੇ ਵਿੱਚ ਦੋਸ਼ ਲਾਇਆ ਕਿ ਧਾਰਾ ਜਿਹੜੀ 7 ਹੈ ਤੇ 8 ਆਜ਼ਾਦ ਤੇ ਨਿਰਪੱਖ ਚੋਣਾਂ ਦੇ ਸਿਧਾਂਤ ਦੀ ਸਿੱਧੀ ਉਲੰਘਣਾ ਹੈ, ਕਿਉਂਕਿ ਇਹ ਚੋਣ ਕਮਿਸ਼ਨਾਂ ਦੇ ਮੈਂਬਰਾਂ ਦੀ ਨਿਯੁਕਤੀ ਲਈ ਇੰਡੀਪੈਂਡੈਂਟ ਜਿਹੜਾ ਮੈਕੈਨਿਜ਼ਮ ਹੈ, ਆਜ਼ਾਦ ਤੰਤਰ ਹੈ, ਉਹ ਪ੍ਰਦਾਨ ਨਹੀਂ ਕਰਦਾ। ਪਟੀਸ਼ਨ ਦੇ ਵਿੱਚ ਇਹ ਵੀ ਆਖਿਆ ਗਿਆ ਕਿ ਇਹ ਕਾਨੂੰਨ ਸੁਪਰੀਮ ਕੋਰਟ ਦੇ ਮਾਰਚ 2023 ਦੇ ਫੈਸਲੇ ਨੂੰ ਬਦਲਣ ਲਈ ਬਣਾਇਆ ਗਿਆ ਹੈ, ਜਿਸ ਦੇ ਵਿੱਚ ਕੀ ਕਿਹਾ ਸੀਗਾ ਕਿ ਚੀਫ ਇਲੈਕਸ਼ਨ ਕਮਿਸ਼ਨ ਤੇ ਇਹਨਾਂ ਵੱਲੋਂ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਤਰਫਾ ਨਿਯੁਕਤੀ ਕਰਨ ਦਾ ਕੇਂਦਰ ਸਰਕਾਰ ਦੀਆਂ ਸ਼ਕਤੀਆਂ ਜਿਹੜੀਆਂ ਉਹ ਖੋਹ ਲਈਆਂ ਗਈਆਂ। ਇਹ ਉਹ ਪ੍ਰਥਾ ਹੈ ਜੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੱਲ ਰਹੀ ਹੈ। ਹੁਣ ਕੀ ਹੈ, ਸੁਪਰੀਮ ਕੋਰਟ ਦੇ ਹੁਕਮਾਂ ਤੋਂ ਪਹਿਲਾਂ ਕਿਵੇਂ ਚੁਣੇ ਜਾਂਦੇ ਸਨ ਚੋਣ ਕਮਿਸ਼ਨਰ, ਇਹਦੇ ਬਾਰੇ ਜਾਣਕਾਰੀ ਇਹ ਹੈ ਕਿ ਹੁਣ ਤੱਕ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ, ਜਿਹੜੇ ਚੋਣਾਂ ਕਰਾਉਂਦੇ ਆ ਪੂਰੇ ਦੇਸ਼ ਦੀਆਂ, ਤੇ ਜਿਹੜੇ ਚੋਣ ਕਮਿਸ਼ਨਰ ਹੈ ਉਹਨਾਂ ਦੇ ਨਾਲ ਦੋ ਹੋਰ ਹੁੰਦੇ ਨੇ ਉਸੇ ਲੈਵਲ ਦੇ, ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਕੋਈ ਕਾਨੂੰਨ ਨਹੀਂ ਸੀ। ਨਿਯੁਕਤੀ ਦੀ ਪੂਰੀ ਪ੍ਰਕਿਰਿਆ ਕੇਂਦਰ ਸਰਕਾਰ ਦੇ ਹੱਥ ਵਿੱਚ ਰਹੀ ਹੈ ਹੁਣ ਤੱਕ, ਔਰ ਸਕੱਤਰ ਪੱਧਰ ਦੇ ਮੌਜੂਦ ਜਾਂ ਰਿਟਾਇਰ ਹੋ ਚੁੱਕੇ ਅਧਿਕਾਰੀਆਂ ਦੀ ਇੱਕ ਸੂਚੀ ਤਿਆਰ ਕੀਤੀ ਜਾਂਦੀ, ਇੱਕ ਪੈਨਲ ਤਿਆਰ ਕੀਤਾ ਜਾਂਦਾ, ਔਰ ਕਈ ਵਾਰ ਇਸ ਸੂਚੀ ਦੇ ਵਿੱਚ 40 ਤੋਂ ਵੱਧ ਨਾਮ ਹੁੰਦੇ ਔਰ ਇਸੇ ਸੂਚੀ ਦੇ ਆਧਾਰ ਤੇ ਤਿੰਨ ਨਾਮਾਂ ਦੀ ਚੋਣ ਕੀਤੀ ਜਾਂਦੀ। ਜਿਵੇਂ ਕਈ ਵਾਰੀ IPS ਤੇ IAS ਦੀ ਨਿਯੁਕਤੀ ਕਰਨੀ ਹੋਵੇ ਕਿਸੇ ਸਟੇਟ ਦੇ ਵਿੱਚ ਤਾਂ UPSC panel ਮੰਗਦਾ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ। ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਬੰਗਾਲ ਦੇ DGP ਹਟਾਏ ਗਏ ਨੇ, ਜਲੰਧਰ ਦੇ DC ਹਟਾਏ ਗਏ ਨੇ, ਬਾਰਡਰ ਰੇਂਜ ਦੇ IG ਹਟਾਏ ਗਏ ਨੇ, ਤੇ ਚੋਣ ਕਮਿਸ਼ਨ ਨੇ ਕੀ ਕੀਤਾ, ਉਹਨੇ ਤਿੰਨ ਤਿੰਨ ਪੈਨਲ ਮੰਗੇ ਵੀ ਤਿੰਨ ਤਿੰਨ ਅਧਿਕਾਰੀਆਂ ਦੇ ਪੈਨਲ ਦਿਓ। ਇਸੇ ਤਰ੍ਹਾਂ ਇਹਨਾਂ ਦੇ ਆਧਾਰ ਦੇ ਉੱਤੇ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਚੁਣੇ ਜਾਣੇ ਹੁੰਦੇ ਸਨ, ਉਹ ਪੈਨਲ ਮੰਗੇ ਜਾਂਦੇ ਸਨ, ਪਹਿਲਾਂ ਵਿਵਸਥਾ ਸੀ। ਔਰ ਇਹਨਾਂ ਨਾਮਾਂ ਦੇ ਉੱਤੇ ਮਾਨਯੋਗ ਪ੍ਰਧਾਨ ਮੰਤਰੀ, ਮਾਨਯੋਗ ਰਾਸ਼ਟਰਪਤੀ ਵਿਚਾਰ ਕਰਦੇ ਔਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਪੈਨਲ ਦੇ ਵਿੱਚ ਸ਼ਾਮਲ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਕਿਸੇ ਇੱਕ ਦਾ ਨਾਮ ਰਾਸ਼ਟਰਪਤੀ ਨੂੰ ਭੇਜ ਦਿੰਦੇ, ਤੇ ਨਾਮ ਦੇ ਨਾਲ ਨਾਲ ਇਹਦੇ ਵਿੱਚ ਪ੍ਰਧਾਨ ਮੰਤਰੀ ਵੱਲੋਂ ਇੱਕ ਨੋਟ ਵੀ ਭੇਜਿਆ ਜਾਂਦਾ ਸੀ, ਜਿਹਦੇ 'ਚ ਉਸ ਸ਼ਖਸ ਦੇ ਚੋਣ ਕਮਿਸ਼ਨਰ ਚੁਣੇ ਜਾਣ ਦੀ ਵਜ੍ਹਾ ਵੀ ਦੱਸੀ ਜਾਂਦੀ ਸੀ ਵੀ ਕਿਉਂ ਇਹਨੂੰ ਬਣਾਇਆ ਜਾ ਰਿਹਾ, ਇਹਦੀ ਕੁਆਲਿਟੀ ਕੀ ਹੈ, ਇਹਦਾ ਜਿਹੜਾ ਸਰਵਿਸ ਦਾ ਰਿਕਾਰਡ ਕੀ ਹੈ, ਵਿਲੱਖਣ ਸੇਵਾਵਾਂ ਕੀ ਨੇ।
ਔਰ ਇਹਨਾਂ ਦਾ ਕਾਰਜਕਾਲ 6 ਸਾਲ ਜਾਂ 65 ਸਾਲ ਦੀ ਉਮਰ, ਜਿਹੜਾ ਵੀ ਪਹਿਲਾਂ ਪੂਰਾ ਹੋ ਗਿਆ, ਉਦੋਂ ਤੱਕ ਹੁੰਦਾ ਸੀਗਾ। ਔਰ ਇਸੇ ਪ੍ਰਕਿਰਿਆ ਦੇ ਨਾਲ ਜਿਹੜੇ ਚੋਣ ਕਮਿਸ਼ਨਰ ਚੁਣੇ ਜਾਂਦੇ ਸੀ, ਉਹਨਾਂ ਦੇ ਵਿੱਚ ਜਿਹੜਾ ਸਭ ਤੋਂ ਸੀਨੀਅਰ ਹੁੰਦਾ ਸੀ ਅਧਿਕਾਰੀ, ਉਸ ਨੂੰ ਮੁੱਖ ਚੋਣ ਕਮਿਸ਼ਨਰ ਨਿਯੁਕਤ ਕੀਤਾ ਜਾਂਦਾ ਸੀ। ਸੋ ਚੋਣ ਕਮਿਸ਼ਨ ਜਿਹੜੇ ਨੇ ਉਹ ਕਿੰਨੇ ਹੋ ਸਕਦੇ ਆ, ਇਸ ਨੂੰ ਲੈ ਕੇ ਸੰਵਿਧਾਨ ਦੇ ਵਿੱਚ ਕੋਈ ਗਿਣਤੀ ਫਿਕਸ ਨਹੀਂ। ਅਸੀਂ ਤਿੰਨ ਦੇਖਦੇ ਹਾਂ ਅਕਸਰ। ਸੰਵਿਧਾਨ ਦੀ ਜਿਹੜੀ ਧਾਰਾ 324 ਹੈ, ਉਹ ਇਹ ਕਹਿੰਦੀ ਹੈ ਕਿ ਚੋਣ ਕਮਿਸ਼ਨ ਜਿਹੜਾ ਹੈ ਉਹਦੇ ਵਿੱਚ ਮੁੱਖ ਚੋਣ ਕਮਿਸ਼ਨਰ ਤੇ ਹੋਰ ਜਿਹੜੇ ਚੋਣ ਕਮਿਸ਼ਨਰ ਹੋ ਸਕਦੇ ਆ। ਇਹ ਮਾਣਯੋਗ ਰਾਸ਼ਟਰਪਤੀ ਸਾਹਿਬ ਤੇ ਨਿਰਭਰ ਕਰਦਾ ਵੀ ਇਹਨਾਂ ਦੀ ਗਿਣਤੀ ਕਿੰਨੀ ਰੱਖੀ ਹੈ। ਆਜ਼ਾਦੀ ਤੋਂ ਬਾਅਦ ਦੇਸ਼ ਦੇ ਚੋਣ ਕਮਿਸ਼ਨ ਦੇ ਵਿੱਚ ਸਿਰਫ ਮੁੱਖ ਚੋਣ ਕਮਿਸ਼ਨਰ ਨਿਯੁਕਤ ਹੁੰਦੇ ਸੀ। 16 ਅਕਤੂਬਰ 1999 ਨੂੰ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਸਰਕਾਰ ਨੇ ਦੋ ਹੋਰ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਕੀਤੀ। ਇਹਦੇ ਲਈ ਇਹ ਬਹੁ ਮੈਂਬਰੀ ਜਿਹੜਾ ਹੈ ਕਮਿਸ਼ਨ ਬਣ ਗਿਆ ਚੋਣ ਕਮਿਸ਼ਨ। ਇਹ ਨਿਯੁਕਤੀਆਂ ਆਮ ਚੋਣਾਂ ਤੋਂ ਪਹਿਲਾਂ ਕੀਤੀਆਂ ਗਈਆਂ, ਜਦੋਂ 9ਵੀਂ ਲੋਕ ਸਭਾ ਬਣਨ ਜਾ ਰਹੀ ਸੀਗੀ। ਉਸ ਵਕਤ ਕਿਹਾ ਗਿਆ ਕਿ ਮੁੱਖ ਚੋਣ ਕਮਿਸ਼ਨਰ ਜਿਹੜੇ RVS ਪੇਰੀ ਸ਼ਾਸਤਰੀ, ਉਹਦੇ ਪਰ ਕੁਤਰਨ ਲਈ ਕੀਤੀ ਗਈ ਸੀ। ਉਸ ਸਮੇਂ ਜਿਹੜਾ ਮੁੱਖ ਚੋਣ ਕਮਿਸ਼ਨਰ ਸੀ ਉਹਦਾ ਨਾਂ ਸੀ RVS ਪੇਰੀ ਸ਼ਾਸਤਰੀ। 2 ਜਨਵਰੀ 1990 ਨੂੰ ਪ੍ਰਧਾਨ ਮੰਤਰੀ VP Singh ਦੀ ਸਰਕਾਰ ਦੇ ਨਿਯਮਾਂ ਦੇ ਵਿੱਚ ਸੋਧ ਕੀਤੀ ਗਈ। ਚੋਣ ਕਮਿਸ਼ਨ ਨੂੰ ਫਿਰ ਇੱਕ ਮੈਂਬਰੀ ਇਹ ਸੰਸਥਾ ਬਣਾ ਦਿੱਤੀ ਗਈ ਔਰ 1 ਅਕਤੂਬਰ 1993 ਨੂੰ ਸਾਬਕਾ ਪ੍ਰਧਾਨ ਮੰਤਰੀ PV Narasimha Rao ਸਰਕਾਰ ਨੇ ਇੱਕ ਨੋਟੀਫਿਕੇਸ਼ਨ ਦੇ ਜ਼ਰੀਏ ਦੋ ਹੋਰ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਨੂੰ ਮਨਜ਼ੂਰੀ ਦੇ ਦਿੱਤੀ। ਤਦ ਤੋਂ ਚੋਣ ਕਮਿਸ਼ਨ ਦੇ ਵਿੱਚ ਮੁੱਖ ਚੋਣ ਕਮਿਸ਼ਨਰ ਦੇ ਨਾਲ ਦੋ ਜਿਹੜੇ ਚੋਣ ਕਮਿਸ਼ਨ ਹੋਰ ਉਹ ਜੁੜ ਗਏ। ਸੋ ਚੋਣ ਕਮਿਸ਼ਨ ਦੇ ਉੱਤੇ ਸੁਪਰੀਮ ਕੋਰਟ ਦਾ ਇਹ ਫੈਸਲਾ 2024 ਦੀਆਂ ਲੋਕ ਸਭਾ ਚੋਣਾਂ ਤੱਕ ਬੇਅਸਰ ਰਹੇਗਾ। ਸੋ ਮੌਜੂਦਾ ਸਮੇਂ ਮਾਣਯੋਗ ਸੁਪਰੀਮ ਕੋਰਟ ਨੇ ਇਸ ਗੱਲ ਦੀ ਪ੍ਰਵਾਨਗੀ ਦੇ ਦਿੱਤੀ ਹੈ ਕਿ ਜ਼ਰੂਰੀ ਨਹੀਂ ਕਿ ਕਮਿਸ਼ਨ ਦੇ ਵਿੱਚ ਤਦ ਹੀ ਆਜ਼ਾਦ ਹੋ ਸਕਦਾ ਜਦੋਂ ਪੈਨਲ ਦੇ ਵਿੱਚ ਜੱਜ ਸਾਹਿਬਾਨ ਹੋਣ, ਤੇ ਸਰਕਾਰ ਨੇ ਕਿਹਾ ਕਿ ਚੋਣ ਕਮਿਸ਼ਨ ਦੀ ਨਿਯੁਕਤੀ ਵਿੱਚ ਜੱਜ ਜ਼ਰੂਰੀ ਨਹੀਂ। ਸੋ ਹੁਣ ਮਾਣਯੋਗ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਚੋਣ ਕਮਿਸ਼ਨ ਨਾਲ ਸੰਬੰਧਿਤ ਉੱਠ ਰਹੇ ਸਵਾਲਾਂ ਦਾ ਜਵਾਬ ਜਿਹੜਾ ਹੈ ਉਹ ਵਿਰੋਧੀ ਪਾਰਟੀ ਨੂੰ ਮਿਲ ਗਿਆ, ਤੇ ਉਮੀਦ ਕਰਦੇ ਹਾਂ ਕਿ ਚੋਣ ਕਮਿਸ਼ਨ ਜਿਸ ਤਰੀਕੇ ਨਾਲ ਕੰਮ ਕਰ ਰਿਹਾ ਹੈ, ਜਿਵੇਂ 6 ਸੂਬਿਆਂ ਦੇ ਉਹਨਾਂ ਨੇ ਚੀਫ ਸੈਕਟਰੀ ਬਦਲ ਦਿੱਤੇ, ਪੱਛਮੀ ਬੰਗਾਲ ਦਾ DG ਬਦਲ ਦਿੱਤਾ, ਜਲੰਧਰ ਦਾ DC ਬਦਲ ਦਿੱਤਾ, ਬਾਰਡਰ ਰੇਂਜ ਦਾ IG ਬਦਲ ਦਿੱਤਾ, ਰੋਪੜ ਰੇਂਜ ਦਾ IG ਬਦਲ ਦਿੱਤਾ, ਤੇ ਸੀ ਵਿਜ਼ਲ ਦੇ ਉੱਤੇ ਹੁਣ ਤੱਕ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਨੇ ਉਹਦੇ ਸਖਤੀ ਨਾਲ ਪਾਲਣਾ ਕੀਤੀ ਜਾ ਰਹੀ ਹੈ। ਪੰਜਾਬ ਦੇ ਚੋਣ ਕਮਿਸ਼ਨ ਸੀ ਸਿਵਨ ਨੇ ਵੀ ਪਿਛਲੇ ਦਿਨੀ ਰਿਪੋਰਟ ਦਿੱਤੀ। ਉਹਨਾਂ ਨੇ ਆਖਿਆ ਕਿ ਅਸੀਂ ਹੁਣ ਤੱਕ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਉਹਨਾਂ ਤੋਂ 98% ਅਸੀਂ ਉਹਦਾ ਹੱਲ ਕਰ ਚੁੱਕੇ ਹਾਂ। ਸੋ ਆਸ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਚੋਣ ਕਮਿਸ਼ਨ ਦੀ ਜਿਹੜੀ ਭਰੋਸੇਯੋਗਤਾ ਉਹ ਉਸੇ ਤਰ੍ਹਾਂ ਯਾਦ ਕੀਤੀ ਜਾਂਦੀ ਰਹੇਗੀ ਜਿਵੇਂ TN session ਦੇ ਵਾਰੀ ਹੋਇਆ ਸੀ ਜਾਂ ਡਾਕਟਰ ਸਰਦਾਰ ਮਨੋਹਰ ਸਿੰਘ ਗਿੱਲ ਦੇ ਸਮੇਂ ਹੋਇਆ ਸੀ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਤੁਸੀਂ ਸਾਡੇ ਨਾਲ ਜੁੜੇ, ਜੇ ਪ੍ਰੋਗਰਾਮ ਚੰਗਾ ਲੱਗਾ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ। ਧੰਨਵਾਦ।